ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਸਵਾਗਤ ਹੈ ਮੇਰੇ ਚੈਨਲ ਝੰਗ ਦੀ ਰਾਹ ਤੇ। ਔਰ ਅੱਜ ਦੀ ਅਸੀਂ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ, ਅੱਜ ਸਾਡੀ ਭੂਆ ਜੀ ਦੀ ਦੋਹਤਰੀ ਆ ਔਰ ਮੇਰੇ ਬੇਟੇ ਨਾਲ ਉੱਥੇ ਇਕੱਠੇ ਰਹਿੰਦੇ ਕੈਨੇਡਾ। ਅੱਜ ਉਹਨਾਂ ਦੀ ਮੈਰਿਜ ਆ ਤੇ ਉਹਨਾਂ ਦੀ ਮੈਰਿਜ ਅਟੈਂਡ ਕਰਨ ਚੱਲੇ ਆ। ਲੱਗੇ ਘਰੋਂ ਤੁਰਨ। ਮੈਂ ਕਿਹਾ ਅੱਜ ਦਾ ਵਲੋਗ ਫਿਰ ਇਹ ਅਸੀਂ ਵਿਆਹ ਦਾ ਹੀ ਸਾਰਾ ਪਾਵਾਂਗੇ ਤੁਹਾਡੇ ਨਾਲ। ਇਹ ਲੱਗੇ ਦੋਸਤੋ ਤੁਰਨ। ਤੁਸੀਂ ਦੇਖ ਸਕਦੇ ਜੇ ਵੀ ਅਸੀਂ ਧੁੱਪ ਬੜੀ ਸੋਹਣੀ ਆ, ਮੌਸਮ ਬੜਾ ਸੋਹਣਾ, ਨਿੱਘਾ ਨਿੱਘਾ ਜਿਹਾ ਮੌਸਮ। ਤੇ ਚੱਲਦੇ ਆ, ਵਿਆਹ ਦੀਆਂ ਰੌਣਕਾਂ ਵੇਖਦੇ ਆ ਤੇ ਤੁਹਾਡੇ ਨਾਲ ਪਾਉਂਦੇ ਆ ਉੱਥੇ ਜਾ ਕੇ ਜੋ ਵੀ ਵਿਆਹ ਦੀ ਰੌਣਕ ਆ, ਜੋ ਪੰਜਾਬ ਦੇ ਵਿਆਹਾਂ ਦਾ ਕਲਚਰ ਆ, ਜਿੱਦਾਂ ਦਾ ਵਿਆਹਾਂ ਦਾ ਹਿਸਾਬ ਕਿਤਾਬ ਹੁੰਦਾ, ਸਾਰਾ ਹੀ ਅੱਜ ਦਾ ਬਲੌਗ 'ਚ ਪਾਵਾਂਗੇ। ਆਜੋ ਮਿਲਦੇ ਆ। ਇਹ ਦੋਸਤੋ ਖਾਣੇ ਪਾਣੀ ਤੋਂ ਬਾਅਦ ਦੋਵੇਂ ਪਰਿਵਾਰ ਜਿਹੜੇ ਇਹ ਆਪਸ ਵਿੱਚ ਸਾਂਝ ਪਾਉਣ ਤੋਂ ਬਾਅਦ ਘਰ ਨੂੰ ਜਾਂਦੇ, ਉਹ ਤੁਸੀਂ ਦੇਖ ਸਕਦੇ ਜੇ। ਇਹ ਮੈਂ ਇੱਧਰ ਮੂੰਹ ਕਰ, ਵਿਆਹ ਵਾਲੀ ਕੁੜੀ ਦੀ ਫੋਟੋ ਲੈ ਕੇ ਵਿੱਚ। ਇਹ ਆ ਸਾਡੀ ਬੇਟੀ ਜਿਹਦੀ ਮੈਰਿਜ ਆ। ਤੇ ਤੁਹਾਡੇ ਰਿਸ਼ਤੇਦਾਰਾਂ ਦੇ ਆਂਦੇ ਤੇ ਜੱਟ ਜੱਟਾਂ ਦੇ ਸਾਲੇ ਵਿੱਚੇ ਕਾਲੇ ਪਾ ਦਿੰਦੇ। ਓਕੇ ਆਹ ਚੱਲ ਠੀਕ ਠਾਕ ਹੈਂ?
ਵਾਹ, ਵਧੀਆ, ਚੜ੍ਹਦੀਆਂ ਕਲਾਂ ਚ। ਹੋਰ ਕੀ ਬਾਤ ਰਿਕਾਰਡਿੰਗ।
ਹੋਰ ਤੁਹਾਡੇ ਯੂਪੀ ਦਾ ਕੀ ਹਾਲ ਆ?
ਯੂਪੀ ਚੜ੍ਹਦੀਆਂ ਕਲਾਂ ਚ, ਵਧੀਆ ਚੱਲਣ ਡਿਆ ਵਾ, ਯੋਗੀ ਦਾ ਰਾਜ ਆ ਉੱਤੇ।
ਚਲੋ ਚਲੋ।
ਵਿਆਹਾਂ ਦੀ ਰੌਣਕ ਜਿਹੜੇ ਹੁੰਦੇ ਨੇ, ਵਿਸ਼ਾਲ ਪੰਡਾਲ ਹੁੰਦੇ ਆ। ਇਹ ਤੁਸੀਂ ਵੇਖ ਸਕਦੇ ਜੇ ਕਿ ਇੱਕ ਸਾਈਡ ਪੰਡਾਲ ਲੱਗਾ ਤੇ ਦੋ ਪਰਿਵਾਰਾਂ ਦਾ ਮੇਲ ਆ, ਸਾਡੇ ਪਰਿਵਾਰ ਦਾ ਤੇ ਲੜਕੇ ਵਾਲੇ ਪਰਿਵਾਰ ਦਾ, ਕਿਉਂਕਿ ਅਸੀਂ ਲੜਕੀ ਵਾਲੇ ਆ। ਔਰ ਸਾਡਾ ਪਰਿਵਾਰ ਦਾ ਜਿਹੜੇ ਜੀਅ ਨੇ ਸਾਰੇ ਬ੍ਰੇਕਫਾਸਟ ਕਰਕੇ ਵੱਡੇ ਹਾਲ ਚੋਂ ਤੇ ਹੁਣ ਜਾ ਰਹੇ ਨੇ ਜਿਹੜਾ ਇਹ ਸ਼ਮਿਆਨੇ ਲੱਗੇ ਇੱਥੇ ਇੱਥੇ ਕੁਰਸੀਆਂ 'ਚ ਬਹਿ ਕੇ ਸਾਰੇ ਤੇ ਫਿਰ ਗੱਲਾਂ ਬਾਤਾਂ ਮਾਰਨਗੇ ਦੋਵੇਂ ਪਰਿਵਾਰਾਂ ਦੀਆਂ। ਕੋਈ ਕਿ ਕਹੂਗਾ ਮੇਰੀ ਨਾਨੀ ਤੁਹਾਡੇ ਪਿੰਡ ਦੀ ਸੀ, ਕੋਈ ਕਹੂਗਾ ਮੇਰੀ ਮਾਸੀ ਤੁਹਾਡੇ ਪਿੰਡ ਦੀ ਸੀ। ਕਿਸੇ ਦੀ ਭੂਆ ਵੱਲੋਂ ਰਿਸ਼ਤੇਦਾਰੀ ਨਿਕਲੂਗੀ, ਕਿਸੇ ਦੀ ਚਾਚੇ ਵੱਲੋਂ, ਕਿਸੇ ਦੀ ਮਾਮੇ ਵੱਲੋਂ। ਉਹ ਆਂਹਦੇ ਹੁੰਦੇ ਆ ਜੱਟ ਜੱਟਾਂ ਦੇ ਸਾਲੇ ਤੇ ਵਿੱਚ ਹੀ ਕਾਲੇ ਮਾਲੇ। ਇਹ ਰਿਸ਼ਤੇਦਾਰੀਆਂ ਫਿਰ ਜਿਹੜੀਆਂ ਇਸ ਤਰ੍ਹਾਂ ਹੀ ਗਾਂਹ ਦੀ ਗਾਂਹ ਨਿਕਲਦੀਆਂ ਆਉਂਦੀਆਂ ਬਕਾਇਦਾ। ਆਹ ਵੇਖ, ਉਹ ਤੁਸੀਂ ਵੇਟਰ ਜਿਹੜੇ ਆ, ਕੇਟਰਿੰਗ ਜਿਹੜੀ ਆ, ਇਹ ਬੜੀ ਜ਼ਬਰਦਸਤ ਆ ਔਰ ਹਰ ਬੰਦੇ ਤੱਕ ਪਹੁੰਚ ਕਰਾਈ ਗਈ ਹੈ ਵੇਟਰਾਂ ਦੀ, ਔਰ ਜਿੱਥੇ ਜਿੱਥੇ ਵੀ ਹੈ ਆਪਦਾ ਖਾਣਾ ਦਾਣਾ ਪਹੁੰਚਾ ਰਹੇ ਆ। ਇੱਥੇ ਹੁਣ ਆਹ ਦੇਖੋ ਬੈਠੇ ਸਾਡੀ ਫੈਮਿਲੀ ਦੇ ਸਾਰੇ ਮੈਂਬਰ। ਇਹ ਮੇਰੇ ਭਰਾ ਨੇ, ਛੋਟੇ ਭਤੀਜੇ ਨੇ, ਔਰ ਪਿੰਡੋਂ ਮੁੰਡਾ ਇੱਕ ਸਾਡਾ ਦੋਸਤ ਇਹ ਵੀ ਨਾਲ ਆ। ਤੇ ਇੱਥੇ ਕਿਉਂਕਿ ਜਿਹੜੇ ਡੀਜੇ ਵਾਲੇ ਆ ਉਹ ਕੱਢ ਦਿੰਦੇ ਕੰਨਾਂ ਦੇ ਕੀੜੇ, ਫਿਰ ਨਾ ਤੇ ਕੋਈ ਸੁਣਦਾ ਤੇ ਨਾ ਕੋਈ ਕਿਸੇ ਨੂੰ ਦੱਸ ਹੀ ਪਾਉਂਦਾ ਵੀ ਮੈਂ ਕੀ ਕਰਨਾ, ਤੇ ਉਹ ਅੰਨ੍ਹੀ ਨੂੰ ਬੋਲਾ ਘਸੀਟੀ ਫਿਰਦਾ ਤੇ ਕਾਪੀਰਾਈਟ ਦਾ ਮਸਲਾ ਵੀ ਆ ਜਾਂਦਾ। ਇਸ ਕਰਕੇ ਨਾ ਇਹ ਜਿਹੜੀ ਉਹਨਾਂ ਪਿੱਛੋਂ ਜਿਹੜੀ ਆਵਾਜ਼ ਡੀਜੇ ਦੂਜੇ ਦੀ ਕਰਕੇ ਬੰਦ ਕੀਤੀ ਹੈ। ਤੇ ਮੈਂ ਤੁਹਾਨੂੰ ਫਿਰ ਜਿਹੜਾ ਤੁਹਾਡੇ ਨਾਲ ਸੰਬੋਧਨ ਹੋ ਰਿਹਾ, ਇਹ ਲੜਕਾ ਦਾ ਪਰਿਵਾਰ ਆ ਜਿਹੜਾ ਸਾਡਾ, ਤੇ ਉਹਨਾਂ ਦੇ ਨਾਲ ਮਿਲਾਪ ਹੋਇਆ। ਤੇ ਲੜਕੇ ਦੇ ਫਾਦਰ ਸਾਹਿਬ ਨੇ, ਲੜਕੇ ਦੇ ਤਾਇਆ ਜੀ ਨੇ, ਚਾਚਾ ਜੀ ਨੇ, ਪਿੰਡ ਦੇ ਮੋਹਤਬਰ ਸੱਜਣ ਨੇ। ਇਹਨਾਂ ਦੇ ਨਾਲ ਫਿਰ ਛੋਟਾ ਛੋਟਾ ਜਿਹੜਾ ਪੈਗ ਪਿਆਲਾ ਹੋਊਗਾ, ਨਾਲੇ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਇਹ ਮੈਂ ਤੇ ਮੇਰਾ ਛੋਟਾ ਬ੍ਰਦਰ ਬੈਠੇ ਆ ਦੋਵੇਂ ਜਣੇ, ਤੇ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਅਸੀਂ ਪਰਿਵਾਰ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੇ ਇਹ ਮੇਰੇ ਜੀਜਾ ਜੀ ਨੇ, ਜਿਨ੍ਹਾਂ ਦੀ ਬੇਟੀ ਦਾ ਇੱਥੇ ਵਿਆਹ ਹੋਏ ਤੇ ਹੈ ਪਿੱਛੋਂ ਯੂਪੀ ਤੋਂ ਬਿਲੋਂਗ ਕਰਦੇ ਆ। ਬਰਾਤ ਯੂਪੀ ਗਈ ਸੀ ਬਰੇਲੀ, ਤੇ ਮੈਰਿਜ ਉੱਥੇ ਹੋ ਗਈ ਸੀ। ਦੋ ਦਿਨ ਬਰਾਤ ਨੂੰ ਸਾਂਭਿਆ ਤੇ ਪਹਿਲਾ ਮੌਕਾ ਸੀ ਜਿਹੜੀ ਬਰਾਤ ਦੋ ਦਿਨ ਰਹਿ ਕੇ ਆਈ। ਤੇ ਆਹ ਮੇਰੀ ਮਿਸਿਜ਼ ਤੇ ਇਹ ਮੇਰੀ ਜਿਹੜੀ ਭੈਣ ਆ ਮੇਰੀ, ਇਹਨਾਂ ਦੀ ਬੇਟੀ ਦੀ ਮੈਰਿਜ ਹੋਈ। ਇਹਨਾਂ ਦਾ ਹਾਸਾ ਮਜ਼ਾਕ ਚੱਲਦਾ ਰਹਿੰਦਾ। ਉਹਨੂੰ ਟੀਚਰ ਮਖੌਲ ਕੀਤਾ ਮੈਂ, ਨਾਲ ਮੇਰੀ ਭਤੀਜੀ ਆ ਤੇ ਐਨਕਾਂ ਉਨਕਾਂ ਨਾਲ ਲਾਈਆਂ ਆਪਦਾ।
ਮੈਂ ਇਹਨੂੰ ਭੈਣ ਆਪ ਜੀ ਨੂੰ ਹੱਸਣ ਡਿਆ ਵੀ ਬਾਹਰ ਬਾਰਿਸ਼ ਆ ਜਾਣੀ, ਜਿੰਨਾ ਤੂੰ ਮੇਕਅਪ ਕੀਤਾ ਬਾਹਰ ਬਾਰਿਸ਼ ਹੀ ਨਾ ਨਿਕਲੀ। ਗੱਲ ਹੈ ਕਿ ਬਾਹਰ ਧੁੱਪ ਬੜੀ ਲੱਗੀ ਆ ਤੇ ਬਾਰਿਸ਼ ਤੇ ਖੈਰ ਕੀ ਹੋਣੀ ਹੈ। ਤੇ ਬਹੁਤ ਹੀ ਸੋਹਣਾ ਮਾਹੌਲ ਆ, ਤੁਸੀਂ ਦੇਖੋ ਜਿਸ ਤਰ੍ਹਾਂ ਦਾ ਵਿਆਹਾਂ ਦਾ ਹੁੰਦਾ। ਤੇ ਜੇ ਡੀਜੇ ਵਾਲਿਆਂ ਦਾ ਸ਼ੋਰ ਨਾ ਹੋਵੇ ਤੇ ਹਲਕਾ ਹਲਕਾ ਜਿਹਾ ਜੇ ਰੱਖਿਆ ਹੋਵੇ ਨਾ ਮਿਊਜ਼ਿਕ, ਨਾਲੇ ਸਾਰੇ ਗੱਲਾਂ ਬਾਤਾਂ ਕਰਨ। ਇਹ ਬੱਚੇ ਆ, ਇਹ ਵੀ ਵਿਚਾਰੇ ਆਪਣੀ ਡਏ ਆ ਮਾੜੀ ਮੋਟ ਭੜਾਸ ਜਿਹੀ ਕੱਢਣ ਇੱਥੇ। ਤੇ ਪਰ ਉਹ ਡੀਜੇ ਦਾ ਰੌਲਾ ਹੀ ਇੰਨਾ ਜ਼ਿਆਦਾ ਵਾ ਵੀ ਉਹ ਬੱਚਿਆਂ ਦਾ ਜਿਹੜਾ ਜਦੋਂ ਇੱਕ ਗਾਣੇ 'ਤੇ ਉਹ ਆਪਣੇ ਨੂੰ ਆਪ ਨੂੰ ਸੁਰ ਕਰਦੇ, ਓਨੇ ਚਿਰ ਨੂੰ ਦੂਜਾ ਗਾਣਾ ਲੱਗ ਜਾਂਦਾ। ਤੇ ਡੀਜੇ ਵਾਲੇ ਵੀ ਵੇਖਣ ਡਏ ਆ ਵੀ ਇੱਕ ਵਾਰੀ ਮਾਹੌਲ ਗਰਮ ਹੋ ਜੇ ਥੋੜ੍ਹਾ ਜਿਹਾ ਤੇ ਪੀ ਪੂ ਕੇ ਜਿਹੜੇ ਬੰਦਿਆਂ ਦੇ ਦੋ ਦੋ ਚਾਰ ਚਾਰ ਪੈਗ ਅੰਦਰ ਚੱਲ ਜਾਣ। ਫਿਰ ਇਹਨਾਂ ਨੇ ਇਸ ਤਰੀਕੇ ਨਾਲ ਤੜਾਉਣਾ ਵੀ ਆਹ ਮੁੰਡੇ ਦਾ ਫੁੱਫੜ ਆ, ਮੁੰਡੇ ਦਾ ਮਾਸੜ ਆ, ਤੇ ਮੁੰਡੇ ਦਾ ਚਾਚਾ ਤੇ ਆਹ ਮੁੰਡੇ ਦਾ ਤਾਇਆ, ਸਰਪੰਚ ਸਾਹਿਬ, ਚੇਅਰਮੈਨ ਸਾਹਿਬ, ਤੇ ਉਹ ਕੁਝ ਹੀ ਕਰਨ ਡਏ। ਤੇ ਇਹ ਆ ਛੋਟੇ ਛੋਟੇ ਗੱਲਾਂ ਦੀ ਸਾਂਝ, ਪੈਗਾਂ ਦੀ ਸਾਂਝ, ਪਰਿਵਾਰਾਂ ਦੀ ਸਾਂਝ, ਵਿਚਾਰਾਂ ਦੀ ਸਾਂਝ। ਤੇ ਬੀਬੀਆਂ ਵੀ ਆਪੋ ਆਪਣੀ ਧੁਨ ਦੇ ਵਿੱਚ ਇੱਕ ਦੂਜੀ ਨਾਲ ਡਈਆਂ, ਕਿਉਂਕਿ ਇਹ ਮੌਕਾ ਹੀ ਇਹੋ ਜਿਹਾ ਹੁੰਦਾ ਜਿੱਥੇ ਖੁਸ਼ੀ ਦਾ ਮੌਕਾ ਹੁੰਦਾ, ਉੱਥੇ ਪਰਿਵਾਰਾਂ ਦੇ ਆਪਸੀ ਮੇਲ ਮਿਲਾਪ ਦਾ ਵੀ ਸਮਾਂ ਹੁੰਦਾ। ਨਵੀਆਂ ਸਾਂਝਾਂ ਬਣਦੀਆਂ, ਨਵੀਆਂ ਰਿਸ਼ਤੇਦਾਰੀਆਂ ਬਣਦੀਆਂ ਔਰ ਨਵੇਂ ਰਿਸ਼ਤਿਆਂ 'ਚ ਇੱਕ ਦੂਜੇ ਨੂੰ ਜਾਣਨਾ ਹੁੰਦਾ। ਤੇ ਕਈ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਇੱਕ ਦੂਜੇ ਤੋਂ ਪੁੱਛਦੇ ਹਾਂ ਵੀ ਤੂੰ ਕੰਮ ਕੀ ਕਰਦਾ, ਤੂੰ ਕੀ ਕਰਦਾ। ਤੇ ਇਹ ਉਹ ਮੌਕੇ ਹੁੰਦੇ ਆ ਜਿੱਥੇ ਅਸੀਂ ਮਿਲਦੇ ਹਾਂ, ਸਾਡੀਆਂ ਸਾਂਝਾਂ ਜਿਹੜੀਆਂ ਉਹ ਬਰੀਕ ਰੂਪ 'ਚ ਹੋਰ ਪੀਡੀਆਂ ਹੁੰਦੀਆਂ। ਤੇ ਇਹ ਹੈ ਮੁੰਡਾ ਤੇ ਕੁੜੀ, ਵਿਆਹ ਵਾਲੀ ਜੋੜੀ, ਇਹ ਬਹਿ ਗਏ ਨੇ ਸ਼ਗਨਾਂ ਵਾਸਤੇ ਰਿਸੈਪਸ਼ਨ ਦੇ। ਤੇ ਪਿੱਛੇ ਬੇਟੇ ਦੇ ਫਾਦਰ ਸਾਹਿਬ ਨੇ ਤੇ ਮੰਮੀ ਨੇ ਉਹਨਾਂ ਦੇ, ਤੇ ਬੇਟੀ ਸਾਡੀ ਇਸ਼ਮਾ, ਇਹ ਕੈਨੇਡਾ ਵਾ, ਕੈਨੇਡਾ ਤੋਂ ਆ ਕੇ ਇਹਦੀ ਇੱਥੇ ਮੈਰਿਜ ਹੋਈ। ਤੇ ਇਹਨਾਂ ਦੀ ਤੁਸੀਂ
ਮੁੰਡਾ ਵੀ
ਵੇਖ ਸਕਦੇ ਜੀ, ਕਿਉਂਕਿ ਇਹ ਮੁੰਡਾ ਤੇ ਕੁੜੀ ਇਕੱਠੇ ਹੀ ਕੈਨੇਡਾ ਰਹਿੰਦੇ ਸੀ ਦੋਵੇਂ।
ਮੁੰਡਾ ਵੀ ਕੈਨੇਡਾ।
ਤੇ ਮੁੰਡਾ ਵੀ ਸੋਹਣਾ ਵਾ, ਕੁੜੀ ਵੀ ਸੋਹਣੀ ਆ, ਮਾਹੌਲ ਵੀ ਸੋਹਣਾ, ਰਿਸ਼ਤੇਦਾਰ ਵੀ ਸੋਹਣੇ, ਪਰਿਵਾਰ ਵੀ ਸੋਹਣੇ। ਤੇ ਆਹ ਥੋੜ੍ਹੀ ਜਿਹੀ ਹਲਚਲ ਹੋਈ। ਆਹ ਲੜਕੀ ਦਾ ਭਰਾ ਵਾ ਚਾਂਦ, ਔਰ ਚਾਂਦ ਜੀ ਸਿੱਧੇ ਸਿੱਧੇ ਜਾ ਰਹੇ ਨੇ ਸਟੇਜ ਵੱਲ ਨੂੰ।
ਤੇ ਆਹ ਦੇਖੋ ਤੁਸੀਂ ਇਹਦਾ ਹੁਣ ਇਹ ਪਿੱਛੇ ਆਵਾਜ਼ ਸਿਰਫ ਇੱਕ ਡੀਜੇ ਵਾਲਿਆਂ ਕਰਕੇ ਰੋਕੀ, ਕਾਪੀਰਾਈਟ ਕਰਕੇ, ਨਹੀਂ ਤੇ ਸਾਨੂੰ ਕੋਈ ਲੋੜ ਨਹੀਂ ਸੀ। ਫਿਰ ਇਹਨੂੰ ਇਸ ਤਰ੍ਹਾਂ ਨੈਚੁਰਲ ਤਰੀਕੇ ਨਾਲ ਵਿਖਾਇਆ ਜਾਂਦਾ ਤੇ ਜ਼ਿਆਦਾ ਸੋਹਣਾ ਲੱਗਣਾ ਇਹਨੇ। ਪਰ ਹੁਣ ਮਜਬੂਰੀ ਇਹ ਆ ਕਿ ਇਹਨੂੰ ਮੈਂ ਆਪਦੀ ਆਵਾਜ਼ ਦੀ ਪਿੱਛੇ ਕਮੈਂਟਰੀ ਦੇ ਰਿਹਾ, ਜਿਸ ਤਰ੍ਹਾਂ ਦੀ ਮੈਨੂੰ ਆਉਂਦੀ ਆ ਉਸ ਤਰ੍ਹਾਂ ਦੀ ਕਰਕੇ। ਤੇ ਆਹ ਫਿਰ ਤੁਸੀਂ ਵੀ ਸਾਰਿਆਂ ਨੂੰ ਹੀ ਪਤਾ ਆਹ ਜਿਹੜਾ ਮਾਹੌਲ ਵੱਜਦਾ ਇੱਥੇ ਸਾਰੇ ਸ਼ਗਨ ਦੇਣ ਵਾਲੇ। ਇਹ ਆ ਸਾਡਾ ਪਰਿਵਾਰ ਤੇ ਇਹ ਮੇਰੇ ਭੂਆ ਜੀ ਨੇ ਤੇ ਭੂਆ ਜੀ ਦੀ ਬੇਟੀ ਆ, ਮੇਰੀ ਭਰਜਾਈ ਆ, ਉਹ ਜੀਜਾ ਜੀ ਨੇ, ਪ੍ਰੋਫੈਸਰ ਨੇ ਯੂਨੀਵਰਸਿਟੀ, ਤੇ ਇਹ ਵੀ ਮੇਰੇ ਬ੍ਰਦਰ ਲੱਗਦੇ ਨੇ ਰਿਸ਼ਤੇਦਾਰੀ ਚੋਂ, ਭਰਜਾਈ ਨੇ ਮੇਰੇ, ਇਹ ਵੀ ਭਰਜਾਈ ਜਿਹੜੇ ਪ੍ਰੋਫੈਸਰ ਨੇ ਯੂਨੀਵਰਸਿਟੀ। ਔਰ ਜਿਹੜੇ ਵੀਰ ਜੀ ਆਏ ਸਰਕਾਰ 'ਚ ਵੀ ਰਹੇ ਤੇ ਇਹਨਾਂ ਦੀ ਮਾਤਾ ਸੀ ਜਿਹੜੇ ਪ੍ਰਕਾਸ਼ ਕੌਰ ਮਿਨਿਸਟਰ ਵੀ ਰਹੇ ਬੇਅੰਤ ਸਿੰਘ ਦੀ ਵਜ਼ਾਰਤ ਦੇ ਵਿੱਚ, ਆਪ ਇਹ ਪੰਚਾਇਤਾਂ ਦੇ ਡਾਇਰੈਕਟਰ ਵੀ ਰਹੇ। ਹੁਣ ਇਹਨਾਂ ਨਾਲ ਹਾਸਾ ਮਜ਼ਾਕ ਚੱਲਣ ਡਿਆ। ਇਹ ਸਾਡੇ ਮੇਰੇ ਭਤੀਜਾ ਜੀ ਵਿਪਨ ਜੀ, ਇਹ ਭਾਵੇਂ ਜੋ ਮਰਜ਼ੀ ਦੁਨੀਆ ਇੱਧਰ ਦੀ ਇੱਧਰ ਹੋ ਜੇ, ਐਨਕਾਂ ਨਹੀਂ ਲੈਣ ਦਿੰਦੇ ਆਪਦੀਆਂ। ਇਹ ਪਿੱਛੇ ਹੋਟਲ ਦਾ ਨਜ਼ਾਰਾ ਜਿਹੜਾ ਪੈਲੇਸ ਦਾ, ਲਾਈਮ ਲਾਈਟ ਰਿਸੋਰਟਸ ਉਹਦਾ ਲੱਗਾ ਬੈਨਰ। ਔਰ ਇਹ ਮੇਰੀ ਮਿਸਿਜ ਆ ਜਿਹਨੇ ਪੂਰੀ ਲਗਾਮ ਮੇਰੇ 'ਤੇ ਕੱਸੀ ਹੁੰਦੀ। ਤੇ ਇਹਨਾਂ ਦੀ ਇਹ ਜੋ ਆ ਆਡਿਟ ਕਰਨਾ, ਜੋ ਪਾਉਣਾ ਕਰਨਾ। ਔਰ ਆ ਇਹ ਕੁੜੀਆਂ ਤੇ ਇਹਦੇ ਕੁੜੀਆਂ ਦੀ ਚਿੜੀਆਂ, ਇਹ ਆਪਦੀ ਭੜਾਸ ਕੱਢਣ ਡਈਆਂ ਵਿਚਾਰੀਆਂ। ਤੇ ਮਾੜਾ ਮੋੜ ਜਿਹੜਾ ਕੰਮ ਚੱਲੀ ਜਾਂਦਾ। ਅਜੇ ਪੂਰੀ ਤਰ੍ਹਾਂ ਨਾਲ ਜਿਹੜਾ ਵਿਆਹ ਦਾ ਜਿਹੜਾ ਸਰ ਕੰਮ ਹੁੰਦਾ ਉਹ ਅਜੇ ਮਗਿਆ ਨਹੀਂ, ਜਾਂ ਤਾਂ ਮੈਨੂੰ ਲੱਗਦਾ ਵੀ ਦਾਰੂ ਅਜੇ ਪੂਰੀ ਚੜ੍ਹੀ ਨਹੀਂ ਬਰਾਤੀਆਂ ਨੂੰ ਜਾਂ ਪਰਿਵਾਰ ਦੇ ਜਿੰਨੇ ਮੇਲੀ ਬਰਾਤੀ ਤਾਂ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਹੁਣ ਤਾਂ ਇੱਥੇ ਜਿਹੜਾ ਰਿਸੈਪਸ਼ਨ ਦਾ ਕੰਮ ਆ, ਇੱਥੇ ਦੋ ਪਰਿਵਾਰ ਜਿਹੜੇ ਅਤੇ ਆਪਸੀ ਰਿਸ਼ਤੇਦਾਰ ਜਿਹੜੇ ਹੁਣ ਆ ਜਿਹੜੀਆਂ ਨੋਟਾਂ ਦੀਆਂ ਥੱਬੀਆਂ ਇਹ ਤਾਂਹ ਨੂੰ ਗਈਆਂ ਹਵਾ 'ਚ, ਅਤੇ ਮਾਹੌਲ ਜਿਹੜਾ ਉਹ ਬਣਿਆ ਬਹੁਤ ਸੋਹਣਾ। ਅਤੇ ਧੁੱਪ ਦੇ ਨਾਲ ਜੀਜਾ ਜੀ ਆ ਤੇ ਇਹ ਇਹਨਾਂ ਦੇ ਵੱਡੀ ਬੇਟੀ ਜਿਹੜੀ ਉਹਨਾਂ ਨੇ ਬਾਹਰ ਮੈਰਿਜ ਕਰਾਈ ਹੈ ਡੈਨੀਅਲ ਨੇ। ਇਹ ਡੈਨੀਅਲ ਜਿਹੜੇ ਆ ਹਰ ਕਿਸੇ ਦੇ ਫੇਵਰੇਟ ਬਣੇ ਆ। ਅਤੇ ਇਹ ਫੈਮਿਲੀ ਜਿਹੜੀ ਆ, ਇਹ ਹੁਣ ਬੇਟਾ ਅਤੇ ਬੇਟੀ ਸ਼ਗਨਾਂ ਤੋਂ ਬਾਅਦ ਆ ਗਏ ਨੇ।
ਨੱਚਣ ਵਾਲੇ ਜਿਹੜਾ ਇਹਨਾਂ ਦਾ ਲਾਇਆ ਸਟੇਜ ਦਾ ਥੋੜ੍ਹਾ ਜਿਹਾ ਪੋਰਚ ਜਿਹਾ ਬਣਾਇਆ ਥੱਲੇ, ਉੱਤੇ ਤੁਹਾਨੂੰ ਫੈਮਿਲੀ ਡਾਂਸ ਹੋਊਗਾ। ਔਰ ਇੱਥੇ ਮੈਂ ਤੁਹਾਨੂੰ ਛੋਟਾ ਜਿਹਾ ਸ਼ੋਟ ਵਿਖਾ ਰਿਹਾ। ਔਰ ਫੈਮਿਲੀ ਡਾਂਸ ਬਹੁਤ ਲੰਮਾ ਚੱਲਿਆ ਔਰ ਫਿਰ ਪਰਿਵਾਰ ਨੇ ਨੱਚ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਦੋਵਾਂ ਪਰਿਵਾਰਾਂ ਨੇ, ਔਰ ਬਹੁਤ ਹੀ ਸੋਹਣਾ ਜਿਸ ਤਰ੍ਹਾਂ ਮਾਹੌਲ ਬਣਦਾ ਉਹ ਬਣਿਆ। ਪਰ ਇੱਕ ਡੀ ਜੇ ਵਾਲਿਆਂ ਨਾਲ ਮੈਨੂੰ ਇਹੋ ਹੀ ਸ਼ਿਕਾਇਤ ਰਹਿੰਦੀ ਆ ਵੀ ਇਹ ਆਵਾਜ਼ ਨੂੰ ਥੋੜ੍ਹੀ ਜਿਹੀ ਸਲੋਅ ਵੀ ਕਰ ਸਕਦੇ ਆ, ਪਰ ਇਹ ਇੰਨੀ ਜ਼ਿਆਦਾ ਤੇਜ਼ ਆਵਾਜ਼ 'ਚ ਕੰਮ ਰੱਖਦੇ ਆ ਵੀ ਕੰਮ ਚੁੱਕ ਕੇ ਰੱਖਦੇ ਆ। ਇਹ ਹੁਣ ਭੋਜਨ ਲੱਗ ਗਿਆ। ਆ ਪਿੱਤਲ ਦੇ ਭਾਂਡੇ ਸਜਾਵਟ ਵਾਸਤੇ ਰੱਖੇ ਗਏ ਆ, ਥੱਲੇ ਥਾਲੀਆਂ, ਪਰ ਇਹ ਦਿਖਾਵਾ ਹੀ ਆ ਹਾਥੀ ਦੇ ਦੰਦਾਂ ਵਾਂਗੂ, ਖਾਣ ਦੇ ਕੁਝ ਹੋਰ ਆ, ਵਿਖਾਉਣ ਦੇ ਇਹਨਾਂ 'ਚ ਰੱਖੀ ਕਰੋਕਰੀ ਆ। ਅਤੇ ਮੈਂ ਤਾਂ ਖੁਸ਼ ਹੋਇਆ ਸੀ ਵੀ ਪਿੱਤਲ ਦੇ ਭਾਂਡਿਆਂ 'ਚ ਖਾਵਾਂਗੇ, ਪੁਰਾਣੇ ਟਾਈਮ ਵਾਲਾ ਮਾਹੌਲ। ਪਰ ਇਹ ਆ ਵੀ ਖਾਣਾ ਬਹੁਤ ਲਜ਼ੀਜ਼ ਸੀ, ਜ਼ਬਰਦਸਤ ਸੀ, ਕੇਟਰਿੰਗ ਬਹੁਤ ਜ਼ਬਰਦਸਤ ਸੀ। ਅਤੇ ਇਹ ਖਾਣਾ ਜਿਹੜਾ ਅਜੇ ਸ਼ੁਰੂ ਨਹੀਂ ਹੋਇਆ ਅਤੇ ਖਾਣਾ ਇਹਦਾ ਇਹ ਤੁਹਾਨੂੰ ਮੈਂ ਵਿਖਾਇਆ। ਇਸੇ ਜਿਹੇ ਜਿਹੇ ਪਰਿਵਾਰ ਦੇ ਜੀ ਕੋਈ ਨੱਚਣ ਡਿਆ, ਕੋਈ ਟੱਪਣ ਡਿਆ, ਉਹਨਾਂ ਨੇ ਫਿਰ ਆ ਕੇ ਬਹਿਣਾ, ਬਹਿ ਕੇ ਇਹ ਹਾਲ 'ਚ ਵੀ ਖਾਣਾ ਚੱਲ ਰਿਹਾ ਸਾਹਮਣੇ। ਇਹ ਖਾਣੇ ਤੋਂ ਬਾਅਦ ਹੋ ਜਾਣੀ ਵਿਦਾਇਗੀ।
ਦੋਸਤੋ, ਸਾਰੇ ਦਿਨ ਦੀ ਭੱਜ ਨੱਠ ਤੋਂ ਬਾਅਦ ਹੁਣ ਅਸੀਂ ਚੱਲੇ ਆ ਘਰ ਨੂੰ ਵਾਪਸ। ਵਿਆਹ ਵੇਖਿਆ, ਵਿਆਹ ਇੰਜੋਏ ਕੀਤਾ। ਸਵੇਰ ਦੇ ਆਏ ਸੀ। ਇਸ ਤਰ੍ਹਾਂ ਤੁਹਾਨੂੰ ਪਤਾ ਵਿਆਹਾਂ ਦੇ ਵਿੱਚ ਸਾਰਾ ਦਿਨ ਇਹਨਾਂ ਕੁਝ ਖਾਣ ਪੀਣ ਨੂੰ ਵੀ ਚੱਲਦਾ ਰਹਿੰਦਾ ਤੇ ਗਿੱਧਾ ਭੰਗੜਾ ਵੀ ਚੱਲਦਾ ਰਹਿੰਦਾ। ਫਿਰ ਕੋਈ ਰਿਸ਼ਤੇਦਾਰ ਰੁੱਸਿਆ ਹੁੰਦਾ, ਕੋਈ ਨਹੀਂ ਰੁੱਸਿਆ ਹੁੰਦਾ। ਜਿਹੜਾ ਰੁੱਸਿਆ ਹੁੰਦਾ ਉਹਨੂੰ ਮਨਾ ਲਈਦਾ, ਜਿਹੜਾ ਨਹੀਂ ਰੁੱਸਿਆ ਹੁੰਦਾ ਉਹਦੇ ਨਾਲ ਫਿਰ ਰੁੱਸ ਜਾਈਦਾ, ਇਹੋ ਕੁਝ ਚੱਲਦਾ ਰਹਿੰਦਾ। ਇਹ ਅੱਜ ਦੀ ਸਾਡੀ ਸਾਂਝ, ਅੱਜ ਦਾ ਵਲੌਗ ਆ ਜਿਹੜਾ ਮੈਂ ਤੇ ਸਾਡੇ ਜਿਹੜਾ ਕਲਚਰ ਆ ਪੰਜਾਬ ਦਾ ਵਿਆਹ ਸ਼ਾਦੀਆਂ ਦਾ ਉੱਤੇ ਬਣਾਇਆ। ਔਰ ਇੱਦਾਂ ਦੀਆਂ ਹੀ ਮੈਂ ਤੁਹਾਡੇ ਨਾਲ ਵੀਡੀਓ ਲੈ ਕੇ ਹਾਜ਼ਰ ਹੁੰਦਾ ਰਹੂੰਗਾ। ਅੱਜ ਦੇ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਸਮਾਪਤ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰੀ ਸਤਿ ਸ੍ਰੀ ਅਕਾਲ। ਜਿੱਥੇ ਵੀ ਰਹੋ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਮੋਟਾ ਪੰਨੂ।